ਸਾਨੂੰ ਕੁਝ ਪਤਾ ਹੀ ਨਹੀਂ ਹੁੰਦਾ। ਅੱਜ ਕੱਲ੍ਹ ਤੁਸੀਂ ਵੱਡੇ ਵੱਡੇ ਬੱਚਿਆਂ ਕੋਲੋਂ ਪੁੱਛ ਲਓ, ਉਹਨੂੰ ਪਤਾ ਹੀ ਨਹੀਂ ਦਸਾਂ ਗੁਰੂਆਂ ਦੇ ਨਾਂ। ਉਹਨੂੰ ਪਤਾ ਹੀ ਨਹੀਂ, ਇੱਕ ਗੁਰੂ ਦਾ ਨਾਂ ਨਹੀਂ ਪਤਾ ਹੈ। ਉਹਦਾ ਕੀ ਫਾਇਦਾ ਦੁਨੀਆ ਤੇ ਰਹਿਣ ਦਾ? ਰੱਬ ਨੇ ਭੇਜਿਆ ਹੋਇਆ, ਸਾਰਾ ਕੁਝ ਸਿੱਖਣ ਲਈ ਭੇਜਿਆ ਹੋਇਆ। ਅਸੀਂ ਸਾਰੇ ਬੱਚੇ ਕੀ ਕਰਦੇ? ਇੰਗਲਿਸ਼ ਵੱਲ ਭੱਜਦੇ ਹਾਂ, ਕਹਿੰਦੇ ਸਾਨੂੰ ਕੁਝ ਬਣਨਾ ਹੈ, ਇੰਗਲਿਸ਼ ਸਿੱਖਣੀ ਹੈ, ਕੁਝ ਕਰਨਾ ਹੈ। ਇਹ ਤਾਂ ਨਹੀਂ ਪਤਾ ਕਿ ਸਾਨੂੰ ਪੰਜਾਬੀ ਵੀ ਸਿੱਖਣੀ ਹੈ, ਸਾਨੂੰ ਆਪਣੀ ਮਾਂ ਬੋਲੀ ਵੀ ਸਿੱਖਣੀ ਹੈ। ਅੱਜ ਕੱਲ੍ਹ ਕੁੜੀਆਂ ਜ਼ਿਆਦਾ ਫੈਸ਼ਨ ਵੱਲ ਭੱਜਦੀਆਂ ਨੇ, ਕਿਉਂ?
ਜੀ, ਕਿਉਂਕਿ ਅਸਾਂ ਆਪ ਪੜ੍ਹਦੇ, ਅਸੀਂ ਚਾਹੁੰਦੇ ਹਾਂ ਕਿ ਦੂਏ ਵੀ ਸਿੱਖਣ ਅਸਾਂ ਤੋਂ। ਅਸਾਂ ਪੰਜਾਬੀ ਪੜ੍ਹੀ ਤੇ ਦੂਏ ਵੀ ਸਿੱਖਣ ਅਸਾਂ ਤੋਂ, ਉਹ ਵੀ ਅੱਗਾ ਪੜ੍ਹਾ ਲੈਣ ਫਿਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਤੁਸੀਂ ਵੇਖ ਰਹੇ ਹੋ ਹੋਂਦ। ਤੇ ਇਸ ਟਾਈਮ, ਸੰਗਤ ਜੀ, ਮੈਂ ਬੈਠੀ ਹੋਈ ਹਾਂ ਗੋਬਿੰਦ ਨਗਰ ਧਿਆਨਸਰ, ਕਸ਼ਮੀਰੀ ਕਾਲੋਨੀ, ਜੰਮੂ ਵਿਖੇ। ਤੇ ਇੱਥੇ ਜਦੋਂ ਵੀ ਆਂਦੀ ਹਾਂ ਤੇ ਕੁਝ ਨਈ ਨਈ ਕਹਾਣੀਆਂ ਜ਼ਰੂਰ ਮਿਲਦੀਆਂ ਨੇ, ਹੈ ਨਾ? ਤੇ ਮੇਰੇ ਨਾਲ ਬੱਚੀਆਂ ਬੈਠੀਆਂ ਹੋਈਆਂ ਨੇ, ਕੋਈ 12th ਵਿੱਚ ਪੜ੍ਹ ਰਿਹਾ ਤੇ ਕੋਈ 9th ਵਿੱਚ ਪੜ੍ਹ ਰਿਹਾ ਤੇ ਪੜ੍ਹ ਵੀ ਰਿਹਾ ਹੈ ਤੇ ਨਾਲ ਨਾਲ ਪੜ੍ਹਾ ਵੀ ਰਿਹਾ ਹੈ। ਤੇ ਇੰਨੀ ਸੋਹਣੀ ਚੀਜ਼ ਪੜ੍ਹਾ ਰਹੇ ਨੇ, ਉਹ ਹੈ ਪੰਜਾਬੀ ਦਾ ਗਿਆਨ ਦੇ ਰਹੇ ਨੇ, ਗੁਰਮੁਖੀ ਦਾ ਗਿਆਨ ਦੇ ਰਹੇ ਨੇ ਬੱਚਿਆਂ ਨੂੰ। ਤੇ ਇਸ ਤੋਂ ਵਧੀਆ ਤੇ ਇਸ ਤੋਂ ਅੱਛੀ ਚੀਜ਼ ਮੈਨੂੰ ਤੇ ਨਹੀਂ ਲੱਗਦੀ ਕੋਈ ਹੋਏਗੀ। ਅਸੀਂ ਤੇ ਅੱਜ ਕੱਲ੍ਹ ਇਹੋ ਜਿਹਾ ਸਮਾਂ ਆ ਗਿਆ ਕਿ ਅਸੀਂ ਕਾਲਜ, ਸਕੂਲ ਵਿੱਚ ਤੇ ਬਿਲਕੁਲ ਉਹ ਕਰਦੇ ਹਾਂ ਨਾ ਕਿ ਪੰਜਾਬੀ ਪਾਓ, ਪੰਜਾਬੀ ਪਾਓ, ਸਾਨੂੰ ਬੱਚੇ ਨਹੀਂ ਲੱਭਦੇ ਕਿ ਪੰਜਾਬੀ ਪੜ੍ਹਨ ਵਾਲਾ ਕੋਈ ਨਹੀਂ ਹੈ। ਪਰ ਇਹਨਾਂ ਛੋਟੇ ਛੋਟੇ ਬੱਚਿਆਂ ਨੂੰ ਵੇਖ ਕੇ ਇਹ ਚੀਜ਼ ਮਨ ਵਿੱਚ ਆਈ ਕਿ ਇਹ ਵੀ ਜੋ ਹੈ, ਇਹ ਵੀ ਦੁਨੀਆ ਇੱਕ ਹੈ। ਅਗਰ ਅਸੀਂ ਉਸ ਦੁਨੀਆ ਨੂੰ ਵੇਖਦੇ ਨਾ ਕਿ ਅੱਜ ਇਹ ਹੋ ਰਿਹਾ ਹੈ, ਉਹ ਹੋ ਰਿਹਾ ਹੈ, ਇਹ ਬੁਰਾ ਹੋ ਗਿਆ, ਤੇ ਕੁਝ ਅੱਛਾ ਵੀ ਇਸ ਦੁਨੀਆ 'ਚ ਜ਼ਰੂਰ ਹੋ ਰਿਹਾ ਹੈ। ਤੇ ਇਹਨਾਂ ਦੇ ਮਾਂ-ਬਾਪ ਨੂੰ ਸ਼ਾਬਾਸ਼ੀ ਹੈ ਜਿਨ੍ਹਾਂ ਨੇ ਆਪਣੇ ਬੱਚਿਆਂ ਨੂੰ ਇਹ ਗੁਣ ਦਿੱਤੇ ਕਿ ਉਹ ਇਸ ਛੋਟੀ ਜਿਹੀ ਉਮਰ ਵਿੱਚ ਜੋ ਹੈ ਇਹਨਾਂ ਨੇ ਨਾਲ ਨਾਲ ਪੜ੍ਹਾਉਣ 'ਚ ਇਹ ਨਹੀਂ ਹੁੰਦਾ ਕਿ ਇਹ ਪੜ੍ਹਾ ਰਹੇ ਨੇ, ਇਹਨਾਂ ਨੇ ਰਿਸਪੌਂਸਿਬਿਲਿਟੀ ਜੋ ਹੈ ਇਹਨਾਂ ਨੇ ਆਪਣੇ ਇਸ ਉਮਰ ਵਿੱਚ ਸਿੱਖੀ ਹੋਈ ਹੈ। ਤੇ ਮੇਰੇ ਨਾਲ ਛੋਟੀ ਛੋਟੀ ਬੱਚੀਆਂ ਨੇ ਤੇ ਇਹਨਾਂ ਤੋਂ ਮੈਂ ਜ਼ਰੂਰ ਜਾਣਾਂਗੀ ਇਹਨਾਂ ਦਾ ਨਾਂ ਤੇ ਕਿਉਂ, ਹੈ ਨਾ, ਕਿਉਂ ਇਹਨਾਂ ਦੇ ਦਿਮਾਗ 'ਚ ਆਇਆ ਕਿ ਮੈਂ ਪੜ੍ਹਾਂਗੀ ਬੱਚਿਆਂ ਨੂੰ ਤੇ ਪੰਜਾਬੀ ਖਾਸ ਕਰ, ਹੈ ਨਾ, ਕਿਉਂਕਿ ਤੁਹਾਡੀ ਉਮਰ ਆਪੇ ਛੋਟੀ ਹੈ ਹਲੇ ਤੇ ਤੁਸੀਂ ਆਪਣੇ ਆਪ ਤੇ, ਕਹਿੰਦੇ ਨੇ ਨਾ, ਆਪਣੇ ਆਪ ਤੇ ਫੋਕਸ ਕਰਨਾ ਹੈ, 12th class ਹੈ, ਇਹ ਹੈ, ਉਹ ਹੈ, ਬਟ ਫਿਰ ਵੀ ਜੋ ਹੈ ਤੁਸੀਂ ਟਾਈਮ ਆਪਣਾ ਜੋ ਹੈ ਕੱਢ ਕੇ ਤੁਸੀਂ ਆ ਰਹੇ ਹੋ ਇਸ ਤੇ, ਤੇ ਕਿਉਂ ਤੁਸੀਂ ਇਸ ਵੱਲ ਜਾ ਰਹੇ ਹੋ?
ਜੀ, ਕਿਉਂਕਿ ਅਸਾਂ ਆਪ ਪੜ੍ਹਦੇ, ਅਸੀਂ ਚਾਹੁੰਦੇ ਹਾਂ ਕਿ ਦੂਏ ਵੀ ਸਿੱਖਣ ਅਸਾਂ ਤੋਂ। ਅਸਾਂ ਪੰਜਾਬੀ ਪੜ੍ਹੀ ਤੇ ਦੂਏ ਵੀ ਸਿੱਖਣ ਅਸਾਂ ਤੋਂ, ਉਹ ਵੀ ਅੱਗਾ ਪੜ੍ਹਾ ਲੈਣ ਫਿਰ।
ਤੇ ਤੁਹਾਨੂੰ ਕਿਸਨੇ ਪੰਜਾਬੀ ਸਿਖਾਈ ਹੋਈ ਹੈ? ਬਚਪਨ ਤੋਂ ਤੁਹਾਨੂੰ ਪੰਜਾਬੀ ਆਂਦੀ ਹੈ?
ਜੀ, ਗਿਆਨੀ ਜੀ, ਚਿੱਟੀ ਸਿੰਘਪੁਰਾ ਤੋਂ ਰਾਜਿੰਦਰ ਸਿੰਘ ਗਿਆਨੀ।
ਗਿਆਨੀ ਜੀ।
ਜੀ।
ਅੱਛਾ, ਅੱਛਾ, ਅੱਛਾ। ਤੇ ਅੱਛਾ, ਤੁਸੀਂ ਚਿੱਟੀ ਸਿੰਘਪੁਰਾ ਤੋਂ ਹੀ ਤੁਸੀਂ ਰਹਿੰਦੇ ਹੋ?
ਹਾਂਜੀ, ਚਿੱਟੀ ਸਿੰਘਪੁਰਾ।
ਸਾਰੇ?
ਜੀ।
ਅਗਰ ਮੈਂ ਤੁਸਾਂ ਦੀ ਘਰ ਦੀ ਗੱਲ ਕਰਾਂ, ਹੈ ਨਾ, ਤੁਹਾਡੇ ਫੈਮਿਲੀ ਦੇ ਬਾਰੇ ਮੈਂ ਜਾਣਾਂ, ਤੇ ਤੁਸੀਂ ਫੈਮਿਲੀ ਦੇ ਬਾਰੇ, ਕੌਣ ਹੈ ਤੁਹਾਡੀ ਫੈਮਿਲੀ 'ਚ, ਉਹ ਜ਼ਰੂਰ ਤੁਸੀਂ ਦੱਸੋ।
ਜੀ, ਅਸੀਂ ਦੋ ਭੈਣਾਂ, ਮੰਮੀ ਤੇ ਡੈਡੀ ਹਨ।
ਅੱਛਾ।
ਡੈਡੀ ਹੁਣ ਬਿਮਾਰ ਹਨ, ਅਸਤੇ ਘਰ ਕੋਈ ਸੋਰਸ ਨਹੀਂ ਕਮਾਉਣ ਵਾਲੀ।
ਤੇ ਮਤਲਬ, ਕਦੇ ਨਾ ਕਦੇ ਠੀਕ ਹੈ, ਮਜਬੂਰੀਆਂ ਵੀ ਹੁੰਦੀਆਂ ਨੇ, ਹੈ ਨਾ? ਬਟ ਸੰਗਤ ਜੀ, ਮੈਨੂੰ ਲੱਗਦਾ ਕਿ ਅਸੀਂ ਇੰਨੇ ਕੁ ਕੈਪੇਬਲ ਹਾਂ ਕਿ ਅਸੀਂ ਇੱਕ ਬਹੁਤ ਵਧੀਆ ਤਰੀਕੇ ਨਾਲ ਇਹਨਾਂ ਦੀ ਮਦਦ ਕਰ ਸਕਦੇ ਹਾਂ। ਸਾਡੇ, ਮੈਂ ਜੰਮੂ ਦੀ ਗੱਲ ਕਰਾਂ, ਕਸ਼ਮੀਰ ਦੀ ਗੱਲ ਕਰਾਂ, ਸਾਡੀ ਵੱਡੀ ਵੱਡੀ ਸੰਸਥਾਵਾਂ ਦੀ ਗੱਲ ਕਰਾਂ, ਤੇ ਸਾਡੇ ਕੋਲ ਇੰਨੀ ਕੁ ਕੈਪੈਸਿਟੀ ਹੈਗੀ ਕਿ ਅਸੀਂ ਇੱਕ ਇਹੋ ਜਿਹਾ ਇੰਸਟੀਟਿਊਸ਼ਨ ਬਣਾ ਸਕਦੇ ਹਾਂ ਜਿੱਥੇ ਇਹਨਾਂ ਬੱਚਿਆਂ ਨੂੰ ਅਸੀਂ ਜੋ ਹੈ ਇੱਕ ਇਹੋ ਜਿਹੀ ਫੈਸਿਲਿਟੀ ਜੋ ਹੈ ਪ੍ਰੋਵਾਈਡ ਕਰ ਸਕਦੇ ਹਾਂ ਜਿੱਥੇ ਬੱਚਿਆਂ ਨੂੰ ਪੜ੍ਹਾਉਣ, ਕਿਉਂਕਿ ਇੱਥੇ ਜੋ ਹੈ ਤੁਸੀਂ ਕਿਸੇ ਤੋਂ ਪੈਸੇ ਵਗੈਰਾ ਕੁਝ ਨਿਸ਼ਕਾਮ।
ਜੀ ਨਹੀਂ, ਫ੍ਰੀ। ਜੀ।
ਮਤਲਬ ਫ੍ਰੀ ਸੇਵਾ ਕਰਦੇ ਨੇ। ਦੇਖੋ, ਅੱਜ ਕੱਲ੍ਹ ਸੰਗਤ ਜੀ ਟਾਈਮ ਦਾ ਬੜਾ ਵੈਲਿਊ ਹੈ, ਹੈ ਨਾ? ਤੇ ਇਹਨਾਂ ਬੱਚਿਆਂ ਦੀ 12th ਹੈ, 9th class ਹੈ, ਤੇ ਆਪਣਾ ਉਹ ਟਾਈਮ ਵੀ ਕੱਢ ਰਹੀਆਂ ਨੇ ਤੇ ਨਾਲ ਨਾਲ ਜੋ ਹੈ ਆਪਣੇ ਬੱਚਿਆਂ ਨੂੰ ਜੋ ਹੈ, ਹੈ ਨਾ, ਇਸ ਛੋਟੀ ਜਿਹੀ ਕੁੜੀ ਨੇ ਕਿਹਾ ਕਿ ਅਸੀਂ ਵੀ ਸਿੱਖਿਆ ਹੈ ਤੇ ਮੈਂ ਚਾਹੁੰਦੀ ਹਾਂ ਕਿ ਹੋਰ ਵੀ ਬੱਚੇ ਸਿੱਖਣ। ਤੇ ਅਗਰ ਮੈਂ ਇਹਨਾਂ ਦੀ ਘਰ ਦੀ ਗੱਲ ਕਰਾਂ ਤੇ ਅਸੀਂ ਕਿਉਂ ਨਹੀਂ ਅੱਗੇ ਆਉਂਦੇ ਸੰਗਤ ਜੀ, ਹੈ ਨਾ? ਇੰਨੇ ਵਿਦਿਆਲਿਆ ਜੰਮੂ ਵਿੱਚ ਇਸ ਟਾਈਮ ਮੈਨੂੰ ਕੋਈ ਵੀ, ਹੈ ਨਾ, ਜੰਮੂ ਦੇ ਵਿਦਿਆਲੇ ਤੋਂ ਮੈਨੂੰ ਵੇਖ ਰਿਹਾ, ਤੁਸੀਂ ਜਾਣਦੇ ਹੋ, ਤੇ ਇਸ ਵੀਡੀਓ ਨੂੰ ਫਾਰਵਰਡ ਕਰੋ, ਕਿਉਂਕਿ ਇਹ ਬੱਚੇ ਜੋ ਨੇ ਇਹ ਇੰਨੇ ਕੁ ਕੈਪੇਬਲ ਨੇ। ਮੈਂ ਇਹ ਨਹੀਂ ਕਹਿ ਰਹੀ ਕਿ ਤੁਸੀਂ ਲੈ ਜਾਓ, ਤੁਸੀਂ ਆ ਕੇ ਵੇਖ ਲਓ ਕਿੰਨੇ ਕੁ ਕੈਪੇਬਲ ਨੇ। ਤੇ ਇਹਨਾਂ ਨੂੰ ਅਸੀਂ ਕਿਉਂ ਨਹੀਂ ਇੱਕ ਇਨਕਮ ਸੋਰਸ ਅਸੀਂ ਕਿਉਂ ਨਹੀਂ ਪ੍ਰੋਵਾਈਡ ਕਰ ਸਕਦੇ? ਕੋਈ ਇਹੋ ਜਿਹਾ ਕੰਮ ਤੇ ਕੋਈ ਨਹੀਂ ਕਰ ਰਿਹਾ ਨਾ ਕਿ ਅਸੀਂ ਕਹੀਏ ਕਿ ਨਹੀਂ, ਇਹ ਤੇ ਗਲਤ ਕੰਮ ਹੈ। ਇਹ ਤੇ ਇੰਨਾ ਵੱਡਾ ਇੱਕ ਖੂਬਸੂਰਤ ਕੰਮ ਹੈ ਜੋ ਮੈਨੂੰ ਲੱਗਦਾ ਅੱਜ ਦੇ ਸਾਡੇ ਸਮੇਂ ਵਿੱਚ, ਸਾਡੇ ਕੌਮ ਵਿੱਚ ਬਹੁਤ ਘੱਟ ਲੋਕ ਕਰ ਰਹੇ ਨੇ। ਤੇ ਇਸ ਛੋਟੀ ਉਮਰ ਵਿੱਚ ਅਗਰ ਇਹ ਬੱਚੀਆਂ ਕਰ ਰਹੀਆਂ ਨੇ ਤੇ ਅਸੀਂ ਇਹਨਾਂ ਨੂੰ ਪਲੇਟਫਾਰਮ ਕਿਉਂ ਨਹੀਂ ਦੇ ਸਕਦੇ? ਤੇ ਇਹਨਾਂ ਨਾਲ ਗੱਲ ਕਰਕੇ ਮੈਨੂੰ ਇਸ ਚੀਜ਼ ਦੀ ਘਾਟ ਲੱਗੀ ਕਿ ਅਸੀਂ ਕੁਝ ਨਾ ਕੁਝ ਥੋੜ੍ਹਾ ਥੋੜ੍ਹੀ ਅਸੀਂ ਜ਼ਰੂਰ ਟਰਾਈ ਕਰ ਸਕਦੇ ਹਾਂ, ਹੈ ਨਾ, ਇਹਨਾਂ ਵਾਸਤੇ ਅਗਰ ਅਸੀਂ ਕੁਝ ਕਰੀਏ। ਕਿਉਂਕਿ ਬੱਚੀ ਨਾਲ ਗੱਲ ਕਰਕੇ ਮੈਂ ਅਗਰ ਇਹਨਾਂ ਦੀ, ਕਹਿੰਦੇ ਨੇ ਨਾ, ਕਦੋਂ ਤੁਸੀਂ ਜਿਸ ਨਾਲ ਮੈਂ ਇਹਨਾਂ ਨੂੰ ਸ਼ਾਇਦ ਪਹਿਲੇ ਕਦੇ ਮਿਲੀ ਨਹੀਂ, ਬਟ ਅੱਖਾਂ 'ਚ ਉਹ ਚੀਜ਼ ਦਿਸ ਜਾਂਦੀ ਹੈ। ਮੈਂ ਜਦੋਂ ਵੀ ਕਿਸੇ ਦਾ ਇੰਟਰਵਿਊ ਕਰਦੀ ਹਾਂ, ਕਿਸੇ ਨਾਲ ਵੀ ਗੱਲ ਕਰਦੀ ਹਾਂ ਨਾ, ਕਿਧਰੇ ਨਾ ਕਿਧਰੇ ਉਸ ਬੰਦੇ ਨੂੰ ਮੈਨੂੰ ਬੜਾ ਉਹ ਫੀਲ ਹੁੰਦੀ ਹੈ ਉਸ ਦੀ ਚੀਜ਼। ਤੇ ਮੈਨੂੰ ਇਸ ਬੱਚੀ ਦੀ ਚੀਜ਼ ਬਹੁਤ ਫੀਲ, ਇਹ ਚੀਜ਼ ਫੀਲ ਹੋਈ। ਅਗਰ ਮੈਂ ਸ਼ਾਇਦ ਇਹਦੇ ਨਾਲ ਥੋੜ੍ਹੀ ਜਿਹੀ ਹੋਰ ਗੱਲ ਕਰਦੀ ਤੇ ਇਹਦੀ ਅੱਖਾਂ ਜ਼ਰੂਰ ਭਰ ਆਉਂਦੀਆਂ ਸਨ, ਆ ਰਹੀਆਂ ਸਨ। ਬਟ ਜੋ ਵੀ ਤੁਸੀਂ, ਹੈ ਨਾ, ਤੁਸੀਂ ਕੰਮ ਕਰ ਰਹੇ ਹੋ, ਇਹ ਅੱਜ ਕੱਲ੍ਹ ਤੁਸੀਂ ਸੋਚਣਾ ਹੈ ਕਿ ਅੱਜ ਕੱਲ੍ਹ ਨਹੀਂ ਕਰਦਾ ਕੋਈ, ਹੈ ਨਾ, ਫ੍ਰੀ ਵਿੱਚ ਤੇ ਕੋਈ ਨਹੀਂ ਕਰਦਾ। ਤੇ ਤੁਸੀਂ ਟਿਊਸ਼ਨਸ ਵਗੈਰਾ ਤੇ ਚਲੋ, ਹੈ ਨਾ, ਇਨਕਮ ਸੋਰਸ ਹੈ, ਪੜ੍ਹਾਉਂਦੇ ਨੇ ਬੱਚੇ, ਪਰ ਤੁਸੀਂ ਪੰਜਾਬੀ ਪੜ੍ਹਾ ਰਹੇ ਹੋ। ਤੇ ਅੱਜ ਉਹ ਟਾਈਮ ਆ ਗਿਆ ਨਾ ਸਾਡੀ ਕੌਮ ਵਿੱਚ, ਅਗਰ ਸਾਡੀ ਜੋ ਬੇਟੀਆਂ ਨੇ, ਤੁਹਾਨੂੰ ਪਤਾ ਹੈ ਕਿ ਕਿੱਧਰ ਸਾਡੀ ਕੌਮ ਜਾ ਰਹੀ ਹੈ, ਹੈ ਨਾ? ਅਗਰ ਤੁਸੀਂ ਆਪਣੇ ਗੁਰੂ ਸਾਹਿਬਾਂ ਦੀ, ਹੈ ਨਾ, ਤੁਸੀਂ ਕਿਤਾਬਾਂ ਪੜ੍ਹੋਗੇ, ਸਾਡੀ ਮਾਤਾਵਾਂ ਦੀ ਤੁਸੀਂ ਹਿਸਟਰੀ ਪੜ੍ਹਦੇ ਹੋ, ਤੇ ਸਾਨੂੰ ਪਤਾ ਹੈ ਕਿ ਸਾਡੀ ਕਿੰਨੀ ਕੁ ਕੁਰਬਾਨੀਆਂ, ਹੈ ਨਾ, ਦਿੱਤੀਆਂ ਹੋਈਆਂ ਨੇ। ਤੇ ਉਹ ਚੀਜ਼ ਜੋ ਹੈ ਤੁਸੀਂ ਅੱਗੇ ਜਾ ਕੇ ਤੁਸੀਂ ਜਦੋਂ ਵੱਡੇ ਹੋ ਜਾਓਗੇ ਨਾ, ਤੁਹਾਨੂੰ ਹਮੇਸ਼ਾ ਲੱਗੇਗਾ ਕਿ ਮੈਂ ਇੱਕ ਬਹੁਤ ਵਧੀਆ ਕੰਮ ਕੀਤਾ ਸੀ ਕਿ ਮੈਂ ਬੱਚਿਆਂ ਨੂੰ ਪੜ੍ਹਾਇਆ ਸੀ, ਹੈ ਨਾ? ਤੇ ਇਹ ਚੀਜ਼ ਤੁਹਾਨੂੰ ਨਹੀਂ ਪਤਾ ਕਿ ਅੱਜ ਮਾਇਨੇ ਰੱਖ ਰਹੀ ਹੈ ਜਾਂ ਨਹੀਂ ਰੱਖ ਰਹੀ ਹੈ, ਬਟ ਇੰਨਾ ਕੁ ਮੈਂ ਜ਼ਰੂਰ ਤੁਹਾਨੂੰ ਦੱਸਾਂਗੀ ਸਾਰਿਆਂ ਨੂੰ ਕਿ ਅੱਜ ਜੋ ਤੁਸੀਂ ਕਰ ਰਹੇ ਹੋ, ਅੱਜ ਦੇ ਕੁਝ ਸਾਲਾਂ ਬਾਅਦ ਤੁਹਾਨੂੰ ਬਹੁਤ ਗਰਵ ਹੋਏਗਾ ਆਪਣੇ ਆਪ ਤੇ, ਹੈ ਨਾ, ਕਿ ਮੈਂ ਇਹ ਚੀਜ਼ ਕੀਤੀ ਸੀ। ਤੇ ਤੁਸੀਂ ਜ਼ਰੂਰ ਇਨ ਫਿਊਚਰ ਜੋ ਵੀ ਜਨਰੇਸ਼ਨਸ ਆਵਣਗੀਆਂ, ਤੁਸੀਂ ਉਹਨਾਂ ਨੂੰ ਇਹ ਚੀਜ਼ ਸਿਖਾਓਗੇ। ਤੇ ਇਸ ਤਰੀਕੇ ਨਾਲ ਹੀ ਸੰਗਤ ਜੀ, ਕਿਉਂਕਿ ਕਹਿੰਦੇ ਨੇ ਨਾ, ਇੱਕ ਜੋ ਕੁੜੀ ਹੁੰਦੀ ਹੈ ਨਾ, ਉਹ ਕੁੜੀ, ਜਦੋਂ ਇੱਕ ਕੋਈ, ਕਹਿੰਦੇ ਨੇ, ਜਦੋਂ ਇੱਕ ਕੋਈ ਮਰਦ ਪੜ੍ਹਿਆ ਲਿਖਿਆ ਹੁੰਦਾ ਹੈ ਨਾ, ਤੇ ਉਹ ਆਪੇ ਪੜ੍ਹਿਆ ਲਿਖਿਆ ਹੁੰਦਾ ਹੈ, ਪਰ ਜਦੋਂ ਇੱਕ ਕੁੜੀ ਪੜ੍ਹੀ ਲਿਖੀ ਹੁੰਦੀ ਹੈ ਨਾ, ਉਹ ਪੂਰੇ ਪਰਿਵਾਰ ਨੂੰ ਪੜ੍ਹਿਆ ਲਿਖਾ ਬਣਾ ਸਕਦੀ ਹੈ। ਤੇ ਇਹ ਇਹੋ ਜਿਹੀ ਸਿੱਖਿਆ ਜੋ ਹੈ ਅਸੀਂ ਆਪਣੀ ਬੱਚਿਆਂ ਨੂੰ ਅਗਰ ਦਈਏ ਤੇ ਮੈਨੂੰ ਲੱਗਦਾ ਸਾਡੇ ਸਮਾਜ 'ਚ ਤੇ ਕੋਈ ਪ੍ਰੋਬਲਮ ਹੀ ਨਹੀਂ ਰਹੇਗੀ, ਸਾਡਾ ਸਮਾਜ ਬਹੁਤ ਅੱਛਾ ਚੱਲੇਗਾ।
ਅੱਜ ਕੱਲ੍ਹ ਦੇ ਜਿਹੜੇ ਮਾਂ-ਬਾਪ ਨੇ ਨਾ, ਉਹ ਕਹਿੰਦੇ ਨੇ ਕਿ ਸਾਨੂੰ ਪੰਜਾਬੀ ਦੀ ਜ਼ਰੂਰਤ ਹੀ ਨਹੀਂ, ਅਸੀਂ ਕਰਨਾ ਕੀ ਹੈ, ਪੰਜਾਬੀ ਪੜ੍ਹਾ ਕੇ ਕੋਈ ਫਾਇਦਾ ਹੀ ਨਹੀਂ ਆਊਗਾ। ਉਹਨੂੰ ਪਤਾ ਹੀ ਨਹੀਂ ਅੱਗੇ ਫਾਇਦਾ ਕੀ ਹੋਣਾ ਪੰਜਾਬੀ ਪੜ੍ਹਾ ਕੇ, ਉਹਨੂੰ ਪਤਾ ਹੀ ਨਹੀਂ ਅਸੀਂ ਉੱਪਰ ਜਾ ਕੇ ਵੀ ਜਵਾਬ ਦੇਣਾ ਹੈ, ਸਾਨੂੰ ਕੀ ਸਿੱਖਿਆ ਮਿਲੀ ਹੈ, ਸਾਨੂੰ ਕੁਝ ਪਤਾ ਹੀ ਨਹੀਂ ਹੁੰਦਾ। ਅੱਜ ਕੱਲ੍ਹ ਤੁਸੀਂ ਵੱਡੇ ਵੱਡੇ ਬੱਚਿਆਂ ਕੋਲੋਂ ਪੁੱਛ ਲਓ, ਉਹਨੂੰ ਪਤਾ ਹੀ ਨਹੀਂ ਦਸਾਂ ਗੁਰੂਆਂ ਦੇ ਨਾਂ।
ਉਹਨੂੰ ਪਤਾ ਹੀ ਨਹੀਂ ਹੈ।
ਉਹਨੂੰ ਪਤਾ ਹੀ ਨਹੀਂ, ਇੱਕ ਗੁਰੂ ਦਾ ਨਾਂ ਹੀ ਨਹੀਂ ਪਤਾ ਹੈ, ਉਹਦਾ ਕੀ ਫਾਇਦਾ ਦੁਨੀਆ ਤੇ ਰਹਿਣ ਦਾ? ਰੱਬ ਨੇ ਭੇਜਿਆ ਹੋਇਆ, ਸਾਰਾ ਕੁਝ ਸਿੱਖਣ ਲਈ ਭੇਜਿਆ ਹੋਇਆ। ਅਸੀਂ ਸਾਰੇ ਬੱਚੇ ਕੀ ਕਰਦੇ ਹਾਂ, ਇੰਗਲਿਸ਼ ਵੱਲ ਭੱਜਦੇ ਹਾਂ, ਕਹਿੰਦੇ ਸਾਨੂੰ ਕੁਝ ਬਣਨਾ ਹੈ, ਇੰਗਲਿਸ਼ ਸਿੱਖਣੀ ਹੈ, ਕੁਝ ਕਰਨਾ ਹੈ। ਇਹ ਤਾਂ ਨਹੀਂ ਪਤਾ ਕਿ ਸਾਨੂੰ ਪੰਜਾਬੀ ਵੀ ਸਿੱਖਣੀ ਹੈ, ਸਾਨੂੰ ਆਪਣੀ ਮਾਂ ਬੋਲੀ ਵੀ ਸਿੱਖਣੀ ਹੈ। ਅੱਜ ਕੱਲ੍ਹ ਕੁੜੀਆਂ ਜ਼ਿਆਦਾ ਫੈਸ਼ਨ ਵੱਲ ਭੱਜਦੀਆਂ ਨੇ, ਕਿਉਂ?
ਸਾਡੇ ਜਿਹੜੇ ਛੋਟੇ ਛੋਟੇ ਬੱਚੇ ਨੇ, ਉਹਨਾਂ ਨੇ ਕੁਰਬਾਨੀਆਂ ਦਿੱਤੀਆਂ ਨੇ। ਅੱਜ ਕੱਲ੍ਹ ਦੀ ਮਾਵਾਂ ਨੂੰ ਤਾਂ ਅਗਰ ਬੱਚਿਆਂ ਨੂੰ ਮਤਲਬ ਥੋੜ੍ਹੀ ਜਿਹੀ ਲੱਗ ਜਾਂਦੀ ਹੈ, ਥੋੜ੍ਹੀ ਜਿਹੀ ਖਰੋਚ ਆ ਜਾਂਦੀ ਹੈ, ਉਹ ਤਾਂ ਰੋਣ ਲੱਗ ਪੈਂਦੀਆਂ ਨੇ, ਸਾਡੇ ਬੱਚੇ ਨੂੰ ਲੱਗ ਗਈ। ਉਸ ਟਾਈਮ ਕੀ ਟਾਈਮ ਸੀ ਜਦ ਮਾਤਾ ਜੀ ਨੇ ਆਪਣੇ ਬੱਚਿਆਂ ਨੂੰ ਚਿਣਦਿਆਂ ਵੇਖਿਆ ਸੀ? ਉਹ ਟਾਈਮ ਵੀ ਯਾਦ ਰੱਖੋ ਨਾ। ਅੱਜ ਕੱਲ੍ਹ ਸਾਰੇ ਕਹਿੰਦੇ ਨੇ, ਜਾਣ ਦਿਓ, ਪੜ੍ਹਾਉਂਦੀਆਂ ਨੇ, ਪਾਗਲ ਹੋ ਗਈਆਂ ਨੇ, ਆਪਣਾ ਟਾਈਮ ਪਾਸ ਕਰਨ ਆਉਂਦੀਆਂ ਨੇ। ਉਹਨਾਂ ਨੂੰ ਅਸਲੀ ਚੀਜ਼ ਨਹੀਂ ਨਾ ਪਤਾ, ਇਹ ਤਾਂ ਸਾਰਿਆਂ ਨੂੰ ਲੱਗਦਾ ਹੀ ਟਾਈਮ ਪਾਸ ਕਰਨ ਆਉਂਦੀਆਂ ਨੇ, ਲੇਕਿਨ ਉਹਨਾਂ ਨੂੰ ਪਤਾ ਨਹੀਂ ਨਾ, ਇਹ ਸਾਡੀ ਮਾਂ ਬੋਲੀ ਹੈ। ਇਹਦਾ ਫਾਇਦਾ ਕੀ ਹੈ, ਸਾਨੂੰ ਪੜ੍ਹ ਕੇ ਕੀ ਫਾਇਦਾ ਹੋਊਗਾ? ਅੱਜ ਕੱਲ੍ਹ ਤੇ ਸਾਡੇ ਉੱਥੇ ਤੇ ਮਤਲਬ ਨਿੱਕੇ ਨਿੱਕੇ ਬੱਚੇ ਜਿਹੜੇ ਨੇ, ਉਹ ਸਾਰੇ ਪੰਜਾਬੀ ਪੜ੍ਹਦੇ ਨੇ। ਅੱਜ ਕੱਲ੍ਹ ਇੱਥੇ ਵੇਖੋ, ਕਿਸੇ ਬੰਦੇ ਨੂੰ ਪੈਂਤਰਾ ਨਹੀਂ ਆਉਂਦਾ। ਕੀ ਫਾਇਦਾ ਹੈ? ਉਹ ਤਾਂ 9 ਸਾਲ ਦੇ ਬੱਚੇ ਸੀ, 12 ਸਾਲ ਦੇ ਬੱਚੇ ਸੀ, ਜਿਹੜੇ ਫਿਰ ਉੱਥੇ ਗੱਤਕਾ ਖੇਡਦੇ ਸੀ, ਜੰਗ ਵਿੱਚ ਗਏ। ਉਹ ਵੀ ਤੇ ਕਿਸੇ ਦੇ ਬੱਚੇ ਸੀ, ਉਹ ਥੋੜ੍ਹੇ ਨਾ ਵੱਡੇ ਸੀ। ਅਸੀਂ ਕਹਿੰਦੇ ਹਾਂ, ਥੋੜ੍ਹੇ ਵੱਡੇ ਹੋ ਜਾਓ, ਫਿਰ ਗੱਤਕਾ ਸਿੱਖ ਲਿਓ, ਥੋੜ੍ਹੇ ਵੱਡੇ ਹੋ ਜਾਓ, ਐਦਾਂ ਲੱਗ ਜਾਏਗੀ। ਉਹ ਵੀ ਤਾਂ ਮਾਂ ਪਿਓ ਸੀ ਜਿਹਨੇ ਉਹਨਾਂ ਬੱਚਿਆਂ ਨੂੰ ਜੰਗ 'ਚ ਭੇਜਿਆ, ਕਿਹਾ ਕਿ ਚੱਲ ਜਾਓ, ਆਪਣੀ ਕੌਮ ਦੀ ਸ਼ਾਨ ਰੱਖੋ। ਇਹੀ ਸਾਡੇ ਬੱਚਿਆਂ ਨੂੰ ਵੇਖਣਾ ਹੈ ਅੱਜ ਕੱਲ੍ਹ ਕਿ ਅਸੀਂ ਆਪਣੀ ਕੌਮ ਦੀ ਸ਼ਾਨ ਰੱਖਾਂਗੇ। ਉਹ ਅੱਜ ਕੱਲ੍ਹ ਕੋਈ ਸੋਚਦਾ ਹੀ ਨਹੀਂ ਹੈ।
ਤੇ ਤੁਸੀਂ ਸੋਚ ਰਹੇ ਹੋ, ਮੈਨੂੰ ਲੱਗਦਾ ਹੈ ਕਿ ਬਹੁਤ ਵਧੀਆ ਵਧੀਆ ਗੱਲ ਹੈ। ਮੈਂ ਇਹਨੂੰ ਵੇਖ ਕੇ ਮੈਨੂੰ ਨਾ ਆਪਣੇ 4 ਸਾਲ ਪਹਿਲੇ ਯਾਦ ਆ ਗਏ ਕਿ ਇਹੋ ਜਿਹਾ ਜੋ ਜੋਸ਼ ਇਸ ਕੁੜੀ 'ਚ, ਮੈਨੂੰ ਲੱਗਦਾ ਹੈ ਇਹ ਮਤਲਬ ਅੱਗੇ ਜਾ ਕੇ ਜ਼ਰੂਰ, ਮੈਨੂੰ ਲੱਗਦਾ ਉਸ ਥਾਂ ਤੇ ਜ਼ਰੂਰ ਪੁੱਜੇਗੀ ਜੋ ਇਹ ਚਾਹੁੰਦੀ ਹੈ, ਹੈ ਨਾ? ਤੇ ਆਪਣੀ ਜਿੰਨੇ ਕੁ ਸੰਗਤ ਜੀ, ਅਗਰ ਮੈਂ ਕੁੜੀਆਂ ਦੀ ਗੱਲ ਕਰਾਂ, ਇਹੋ ਜਿਹੀ ਸਾਡੀ ਸੁਸਾਇਟੀ ਹੋ ਗਈ ਨਾ, ਜੋ ਵੀ ਆਪਣੇ ਪੁਆਇੰਟ ਆਫ ਵਿਊ ਨਾ ਕੁੜੀ ਰੱਖ ਨਹੀਂ ਸਕਦੀ, ਹੈ ਨਾ? ਬਟ ਜਿਵੇਂ ਵੀ ਹੈ ਨਾ ਬੱਚਿਓ, ਤੁਸੀਂ ਕਰ ਰਹੇ ਹੋ, ਤੁਸੀਂ ਪੜ੍ਹਾ ਰਹੇ ਹੋ, ਤੁਸੀਂ ਇੰਨੀ ਕੁ ਤੁਸੀਂ ਕੌਨਫੀਡੈਂਸ ਨਾਲ ਬੋਲ ਰਹੇ ਹੋ, ਇਹ ਬਹੁਤ ਵੱਡੀ ਵੱਡੀ ਗੱਲ ਹੈ, ਹੈ ਨਾ? ਤੁਸੀਂ ਇਹ ਕਹਿ ਦਿੱਤਾ ਕਿ ਲੋਕਾਂ ਨੂੰ ਲੱਗਦਾ ਅਸੀਂ ਟਾਈਮ ਪਾਸ ਕਰ ਰਹੇ ਹਾਂ ਨਾ, ਲੋਕ ਕਹਿੰਦੇ ਨੇ, ਇਹ ਸਾਡੀ ਸੁਸਾਇਟੀ ਹੈ, ਹੈ ਨਾ? ਇਹ ਸਾਡੀ ਸੁਸਾਇਟੀ ਹੈ ਕਿ ਕਿਉਂ, ਮਤਲਬ ਬਹੁਤ ਗਲਤ ਗਲਤ ਵੀ ਸੋਚਦੇ ਨੇ ਲੋਕ, ਹੈ ਨਾ? ਬਹੁਤ ਚੀਜ਼ਾਂ ਸੋਚਦੇ ਨੇ ਕਿ ਨਹੀਂ, ਅੱਛਾ, ਇਹ ਕਰ ਰਹੀ ਹੈ, ਇਸ ਵਿੱਚ ਇਹ ਫਾਇਦਾ ਹੋਏਗਾ ਇਹਦਾ, ਪਰ ਉਹ ਚੀਜ਼ ਨਹੀਂ ਕੋਈ ਵੇਖਦਾ ਨਾ ਕਿ ਇਹ ਕਿਉਂ ਕਰ ਰਹੀ ਹੈ, ਇਹਦਾ ਕੀ ਮਿਲ ਰਿਹਾ ਇਸ ਚੀਜ਼ ਨੂੰ। ਬਟ ਇਹ ਬਹੁਤ ਵਧੀਆ ਗੱਲ ਹੈ ਕਿ ਤੁਸੀਂ ਇਸ ਉਮਰ 'ਚ ਇਹ ਚੀਜ਼ ਸਮਝ ਗਏ ਹੋ ਕਿ ਤੁਸੀਂ ਸਹੀ ਕੀ ਹੈ ਤੇ ਗਲਤ ਕੀ ਹੈ, ਹੈ ਨਾ? ਤੇ ਮੈਂ ਚਾਹੁੰਦੀ ਹਾਂ ਕਿ ਸੰਗਤ ਜੀ, ਜੋ ਵੀ ਮੈਨੂੰ ਇਸ ਟਾਈਮ, ਹੈ ਨਾ, ਸੁਣ ਰਿਹਾ ਹੈ, ਜਿਵੇਂ ਸਾਨੂੰ ਪਤਾ ਹੈ ਕਿ ਸਾਡੇ ਗੁਰਦੁਆਰੇ ਸਾਹਿਬ ਵਿੱਚ ਕਿੰਨੇ ਕੁ ਵੱਡੇ ਵੱਡੇ ਸਮਾਗਮ ਹੁੰਦੇ ਨੇ, ਹੈ ਨਾ? ਤੇ ਇਹੋ ਜਿਹੇ ਬੱਚਿਆਂ ਨੂੰ ਤੁਸੀਂ ਅਪਰੋਚ ਕਿਉਂ ਨਹੀਂ ਕਰਦੇ? ਇਹੋ ਜਿਹੇ ਬੱਚਿਆਂ ਨੂੰ ਬੁਲਾਓ, ਹੈ ਨਾ? ਕਵਿਤਾ ਵੀ ਅਗਰ ਬੱਚਾ ਇੱਕ ਪੜ੍ਹ ਲਵੇ ਨਾ, ਤੇ ਇੱਕ ਜੈਕਾਰਾ ਵੀ ਆ ਜਾਏ ਨਾ, ਉਸ ਬੱਚੇ ਦਾ ਨਾ 10 ਸਾਲ ਦਾ ਹੌਸਲਾ ਬੜ੍ਹ ਜਾਂਦਾ ਹੈ, ਕਿਉਂਕਿ ਇੱਕ ਛੋਟੀ ਜਿਹੀ ਐਪਰੀਸੀਏਸ਼ਨ ਬਹੁਤ ਵੱਡੀ ਹੁੰਦੀ ਹੈ ਇੱਕ ਬੱਚੇ ਵਾਸਤੇ। ਅਸੀਂ ਅੱਜ ਕੱਲ੍ਹ ਤੇ ਅਗਰ ਕੋਈ ਬੱਚਾ ਅੱਗੇ ਜਾਏਗਾ, ਅਸੀਂ ਉਹਦੀ ਲੱਤ ਖਿੱਚ ਲਾਂਗੇ, ਨਹੀਂ, ਇਹ ਨਹੀਂ ਕਰਨਾ, ਉਹ ਨਹੀਂ ਕਰਨਾ, ਤੇ ਉਹ ਬੱਚਾ ਕਿਵੇਂ ਅੱਗੇ ਜਾਏਗਾ, ਕੀ ਕਰੇਗਾ ਆਪਣੀ ਜ਼ਿੰਦਗੀ ਵਿੱਚ, ਜਦੋਂ ਉਹਨੂੰ ਉਹ ਪਤਾ ਚੱਲੇਗਾ ਕਿ ਮੇਰੇ ਤੇ ਆਪਣੇ ਮੈਨੂੰ ਕਹਿ ਰਹੇ ਨੇ, ਇਸ ਵਿੱਚ ਕੋਈ ਫਾਇਦਾ ਨਹੀਂ ਹੈ। ਤੇ ਮੈਨੂੰ ਲੱਗਦਾ ਹੈ ਕਿ ਬੱਚਿਆਂ ਨੂੰ ਸੰਗਤ ਜੀ ਐਪਰੀਸੀਏਸ਼ਨ ਦੀ ਬਹੁਤ ਲੋੜ ਹੈ। ਬਹੁਤ ਜ਼ਿਆਦਾ ਘਾਟ ਸਾਡੀ ਸੁਸਾਇਟੀ ਵਿੱਚ ਹੈ, ਉਹ ਹੈ ਐਪਰੀਸੀਏਸ਼ਨ ਦੀ। ਮੈਂ ਹਮੇਸ਼ਾ ਇਹ ਕਹਿੰਦੀ ਸੀ ਕਿ ਐਪਰੀਸੀਏਸ਼ਨ ਬਹੁਤ ਜ਼ਰੂਰੀ ਹੈ, ਕਿਉਂਕਿ ਮੈਂ ਅਗਰ ਆਪਣੀ ਗੱਲ ਕਰਾਂ ਤੇ ਹਮੇਸ਼ਾ ਜੋ ਹੈ ਕਿਧਰੇ ਨਾ ਕਿਧਰੇ ਘਾਟ, ਹਮੇਸ਼ਾ ਮੈਂ ਇਹ ਚਾਹੁੰਦੀ ਸੀ ਕਿ ਨਹੀਂ, ਐਪਰੀਸੀਏਸ਼ਨ ਕਿਉਂ ਨਹੀਂ ਹੈ। ਮੈਂ ਜਦੋਂ ਵੀ ਆਪਣੇ ਸਗਿਆਂ ਨਾਲ ਗੱਲ ਕਰਦੀ ਹੁੰਦੀ ਸੀ, ਉਹਨਾਂ ਨੂੰ ਵੀ ਉਹ ਚੀਜ਼, ਹੈ ਨਾ, ਪਤਾ ਹੀ ਹੈ ਕਿ ਕਿਉਂ ਮੈਂ ਉਹ ਚੀਜ਼ ਗੱਲ ਕਹਿੰਦੀ ਸੀ। ਬਟ ਹਾਂ, ਜੋ ਸਮਾਂ ਹੈ ਸੰਗਤ ਜੀ, ਸਾਨੂੰ ਸਮੇਂ ਨਾਲ ਲੜਨਾ ਹੈ ਤੇ ਸਮਾਂ ਅੱਗੇ ਨਾ ਅੱਗੇ ਜਦੋਂ ਤੁਸੀਂ ਲੜਦੇ ਰਹੋਗੇ ਤੇ ਜ਼ਰੂਰ ਆਏਗਾ। ਤੇ ਮੇਰੇ ਨਾਲ ਇੱਕ ਹੋਰ ਬੱਚੀ ਹੈ ਤੇ ਇਸ ਤੋਂ ਵੀ ਜ਼ਰੂਰ ਸੁਨੇਹਾ ਮੈਂ ਚਾਹਾਂਗੀ। ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ? ਸਾਰੀ ਜੋ ਇਸ ਟਾਈਮ ਤੁਹਾਡੀ ਉਮਰ ਦੇ ਬੱਚੇ ਵੇਖ ਰਹੇ ਨੇ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਬਸ ਮੈਂ ਇੰਨਾ ਹੀ ਕਹਿਣਾ ਚਾਹਾਂਗੀ ਕਿ ਉਹ ਵੀ ਵਿਦਿਆਲਿਆ ਪੜ੍ਹਨ, ਉਹ ਵੀ ਬਹੁਤ ਅੱਗੇ ਵਧਣ। ਮੈਂ ਇਹੀ ਚਾਹੁੰਦੀ ਹਾਂ।
ਠੀਕ ਹੈ ਜੀ। ਤੇ ਸੰਗਤ ਜੀ, ਬੜਾ ਹੈ ਨਾ ਅੱਛਾ ਰਿਹਾ ਗੱਲ ਕਰਕੇ, ਗੱਲਬਾਤ ਕਰਕੇ ਸਾਰੇ ਬੱਚਿਆਂ ਤੋਂ, ਸਾਰਿਆਂ ਦੇ ਜਜ਼ਬੇ ਨੂੰ ਵੇਖ ਕੇ, ਕਿਸੇ ਦੀ ਸਮਝ ਨੂੰ ਵੇਖ ਕੇ, ਕਿਸੇ ਦੇ ਸਹੀ ਗਲਤ ਦੇ ਫਰਕ ਪਤਾ ਹੋਣ ਨੂੰ ਕਰਕੇ। ਸਾਰੇ ਅਗਰ ਮੈਂ ਬੱਚਿਆਂ ਦੀ ਗੱਲ ਕਰਾਂ, ਸਾਰੇ ਵਿੱਚ ਆਪਣੇ ਆਪਣੇ ਗੁਣ ਨੇ, ਹੈ ਨਾ? ਤੇ ਉਹ ਸਾਰੇ ਗੁਣ ਜੋ ਇਹ ਦੱਸਦੇ ਨੇ, ਮੈਂ ਚਾਹੁੰਦੀ ਹਾਂ ਕਿ ਇਹੋ ਜਿਹਾ ਅਸੀਂ ਕੁਝ ਸਾਲਾਂ ਬਾਅਦ ਇੱਧਰ ਆਈਏ ਤੇ ਇਹ ਬੱਚੀਆਂ ਜੋ ਨੇ, ਇਹ ਇੰਨੀ ਕੁ ਕੈਪੇਬਲ ਹੋ ਜਾਣ ਕਿ ਇਹ ਕਹਿੰਦੇ ਨੇ ਜੋ ਕੌਨਫੀਡੈਂਸ ਅੱਜ ਇਹਨਾਂ ਕੋਲ ਹੈ ਨਾ, ਤਾਂ ਉਸ ਟਾਈਮ ਇਹ ਉਹ ਸੋਚ ਕੇ ਪ੍ਰਾਊਡ ਫੀਲ ਕਰਨ ਕਿ ਅਸੀਂ ਉਸ ਟਾਈਮ ਉਹ ਸਟੈਪ ਲਿਆ ਸੀ, ਤਾਂ ਹੀ ਅੱਜ ਅਸੀਂ ਇੱਥੇ ਪੁੱਜੇ ਹੋਏ ਹਾਂ। ਤੇ ਸੰਗਤ, ਮੈਂ ਚਾਹੁੰਦੀ ਹਾਂ ਇਸ ਵੀਡੀਓ ਨੂੰ ਤੁਸੀਂ ਸ਼ੇਅਰ ਕਰਨਾ ਹੈ ਨਾ, ਖਾਸ ਕਰ ਪੇਰੈਂਟਸ ਨਾਲ ਜ਼ਰੂਰ ਇਹ ਵੀਡੀਓ ਸ਼ੇਅਰ ਕਰਨਾ। ਆਪਣੇ, ਮੈਂ ਕਹਿੰਦੀ ਹਾਂ, ਜੋ ਵੀ ਬੱਚੇ ਇਸ ਟਾਈਮ ਇਹ ਵੀਡੀਓ ਵੇਖਣਗੇ, ਆਪਣੇ ਪੇਰੈਂਟਸ ਨਾਲ ਬੈਠ ਕੇ ਇਹ ਵੀਡੀਓ ਵੇਖੋ, ਆਪਣੇ ਪੇਰੈਂਟਸ ਨੂੰ ਦੱਸੋ, ਆਪਣੇ ਪੇਰੈਂਟਸ ਦੇਖ ਰਹੇ ਨੇ ਤਾਂ ਆਪਣੇ ਬੱਚਿਆਂ ਨੂੰ ਦੱਸੋ। ਤੇ ਇਸ ਤਰੀਕੇ ਨਾਲ ਇਸ ਚੀਜ਼ ਨੂੰ ਤੁਸੀਂ ਹਰ ਘਰ ਤੱਕ ਪਹੁੰਚਾਓ ਕਿ ਇਹੋ ਜਿਹੇ ਬੱਚੇ ਵੀ ਸਾਡੇ ਸਮਾਜ ਵਿੱਚ ਰਹਿੰਦੇ ਨੇ। ਤੇ ਸੰਗਤ ਜੀ, ਵਾਪਸ ਮਿਲਾਂਗੀ ਇੱਕ ਹੋਰ ਕਹਾਣੀ ਦੇ ਨਾਲ। ਉਦੋਂ ਤੱਕ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।